ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਹੋਪ ਕਰਦਾ ਕਿ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਮੈਂ ਤੇ Ranjit ਆਪਣੀ ਮਸ਼ੀਨ ਨੂੰ ਲੱਗੇ ਹੋਏ ਸੀ। ਹੁਣ ਜੀ ਮੰਮਾ ਪਾਈ ਫਿਰਦੀ ਆ ਘਰੇ ਖਲਾਰਾ, ਤੁਸੀਂ ਵੇਖ ਲਓ। ਬਾਕੀ ਸਾਰਿਆਂ ਨੂੰ ਪਤਾ ਹੈ ਕਿ ਮੰਮੀਆਂ ਦਾ ਆਦਤ ਹੁੰਦੀ ਆ, ਖਾਸ ਕਰਕੇ ਇੰਡੀਅਨ ਮੰਮੀਆਂ, ਕਿ ਜੇ ਬੱਚਾ ਇੱਕ ਸਾਲ ਦਾ ਤੇ ਉਹਨੂੰ ਤਿੰਨ ਸਾਲ ਵਾਲੇ ਕੱਪੜੇ ਦਵਾਏ ਜਾਂਦੇ ਆ ਕਿ ਗਾਂਹ ਤਿੰਨ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਉਹੀ ਪੈਸਿਆਂ 'ਚ ਸਰ ਜਾਵੇ, ਵਿਆਹ ਸ਼ਾਦੀ ਵੀ ਉਸੇ ਕੱਪੜਿਆਂ ਨਾਲ, ਜੇ ਕਿਤੇ ਆਉਣਾ ਜਾਣਾ ਤਾਂ ਵੀ ਉਸੇ ਕੱਪੜਿਆਂ ਨਾਲ। ਹਨਾ ਮੰਮੀ? ਅਹ ਜੀ ਮੰਮਾ ਨੂੰ ਸਫਾਈ ਕਰਦਿਆਂ ਕਰਦਿਆਂ ਬੈੱਡ 'ਚ ਲੰਮੀਆਂ ਦੋ ਲਾਈਟਾਂ ਜੋ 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 ਕਿ ਮੇਰੇ ਮੋਟਰਸਾਈਕਲ ਨੂੰ ਲੱਗਣਗੀਆਂ।
ਸਾਡੀ ਓ ਓ ਨਹੀਂ ਨਹੀਂ, ਖੜੀ ਖੜੀ ਨਹੀਂ, ਲੱਭਣ ਦਾ ਭਾਵ ਕੀ ਆ? ਜਿਹੜੇ ਪੈਸੇ ਲਾਏ ਉਹ ਚੇਤੇ ਨਹੀਂ ਮੈਨੂੰ?
ਤੂੰ ਲਾਏ ਆ, ਪਾਪਾ ਨੇ ਲਾਏ ਆ, ਤੇ ਲੱਗਣਗੀਆਂ ਪਲਟੀਨੇ ਤੇ।
ਤੇ ਹੋਰ ਕਮਲਿਆ, ਇੰਜਣ ਬਣਵਾ ਲਈਏ ਪਹਿਲਾਂ ਤਾਂ।
ਹਮ ਲਗਾਏਂਗੇ ਆਪਣੇ ਮੋਟਰਸਾਈਕਲ ਤੇ। ਆ ਰਿਹਾ ਜੀ ਮੇਰਾ ਮੋਟਰਸਾਈਕਲ, ਜਿਹਦਾ ਇੰਜਨ ਗਾਇਬ ਆ, ਇਹਦਾ ਇੰਜਨ ਪਿਆ ਸਾਰਾ ਖੋਲ ਕੇ ਰੱਖਿਆ ਪਿਆ। ਆ ਪਲਟੀਨਾ ਆ, ਇਹਦੇ ਤੇ ਲਾਵਾਂਗੇ ਆ ਲਾਈਟਾਂ, ਜਦੋਂ ਬਣਵਾਇਆ ਜਦੋਂ ਬਣਵਾਇਆ ਉਦੋਂ ਲਾਵਾਂਗੇ। ਹੁਣ ਰਾਣਾ ਜੈਲਸ ਹੋ ਰਿਹਾ ਕਿਉਂਕਿ ਮੈਂ ਲਾਈਟਾਂ ਲੈ ਚੁੱਕਿਆ, ਕਿਉਂਕਿ ਇਹਨੇ ਮੇਰੀਆਂ ਵਾਲੀਆਂ ਲਾਈਟਾਂ ਇਹਨੇ ਡਿਸਕਵਰ ਨੂੰ ਲਾਤੀਆਂ ਸੀ, ਹਨਾ?
ਅਸੀਂ ਲੱਗੇ ਸੀ ਪੈਡਲ ਚੈੱਕ ਕਰਨ, ਬ੍ਰੇਕ ਬਣਾਉਣ ਲੱਗੇ ਤੇ ਨਾਲੀ ਉੱਥੋਂ ਪਾੜ ਗਈ। ਹੁਣ ਅਸੀਂ ਸਾਰੀ ਨਾਲੀ ਖੋਲ ਕੇ ਦੁਬਾਰਾ ਉਹ ਫਿਰ ਪਰਚ ਪਰਚ ਦੇਣੇ ਤੇਲ ਵਾ ਆਉਂਦੀ ਨਾ, ਤਾਂ ਬ੍ਰੇਕ ਬਣਾ ਕੇ ਵਿਖਾਵਾਂਗੇ ਤੁਹਾਨੂੰ।
ਅਸੀਂ ਕਰਾ ਲਿਆਂਦੀ ਜੀ ਉਹ ਪਾਈਪ ਵੈਲਡਿੰਗ, ਗੈਸ ਵੈਲਡਿੰਗ, ਤੇ ਨਾਲ ਆਹ ਬੇਸ ਲੈ ਕੇ ਆਂਦੀ ਆਪਦੀ, ਬੜੇ ਚਿਰ ਹੋ ਗਿਆ ਕਿਸੇ ਨੂੰ ਦਿੱਤੀ ਸੀ। ਮੰਮਾ ਕੀ ਬਣਾ ਰਹੀ ਆ? ਵਧੀਆ ਏ ਹੈਂ? ਪਾਪਾ ਜੀ ਚਾਹ
ਕਿੱਲਿਆਂ ਦੀ ਚਾਹ। ਅੱਜ ਮੇਰੇ ਵੀਰ ਦਾ ਵਿਆਹ, ਮੈਨੂੰ ਗੋਡੇ ਗੋਡੇ ਚਾਅ।
ਜੀ। ਅਸੀਂ ਜਾ ਰਹੇ ਹਾਂ ਅੱਡੇ ਤੇ ਮਕਈ ਦਾ ਆਟਾ ਲੈਣ। ਸਾਡੇ ਨਾਲ ਜੁਲਕਾ ਹੋ ਚੁੱਕਿਆ, ਸਾਨੂੰ ਮਕਈ ਦਾ ਆਟਾ ਨਹੀਂ ਮਿਲਿਆ। ਸਾਡੇ ਨਾਲ ਦੂਜੀ ਵਾਰੀ ਜੁਲਕਾ ਹੋ ਚੁੱਕਿਆ, ਸਾਨੂੰ ਆਹ ਦੁਕਾਨ ਤੋਂ ਵੀ ਨਾ ਹੀ ਮਿਲੀ ਆ। ਹੁਣ ਸਾਡਾ ਇਰਾਦਾ ਸੀ ਸਾਦਿਕ ਚੱਲੀਏ, ਸਾਨੂੰ ਕਿਤੋਂ ਆਟਾ ਨਹੀਂ ਮਿਲਿਆ। ਹੁਣ ਅਸੀਂ ਆਏ ਆ ਘਰੇ ਤੇ Ranjit ਕਹਿੰਦਾ ਅਸੀਂ ਸਾਦਿਕ ਜਾਣਾ, ਨਾਲੇ ਮੋਬਾਈਲ ਲੈ ਕੇ ਆਉਣਾ ਰਾਣੇ ਦਾ ਤੇ ਨਾਲੇ ਆਟਾ ਲੈ ਆਵਾਂਗੇ। ਮੰਮੀ ਅਸੀਂ ਸਾਦਿਕ ਚੱਲ ਜੀਏ? ਸਾਦਿਕ ਜਾਣਾ ਹੈ, ਸਾਦਿਕ। ਅਸੀਂ ਜਾ ਰਹੇ ਹਾਂ ਸਾਦਿਕ, ਡਿਸਾਈਡ ਹੋ ਚੁੱਕਿਆ। ਅਸੀਂ ਚੱਲੇ ਆਂ ਸਾਦਿਕ, ਜਾਣਾ ਇੰਨੇ ਸੀ, ਫਿਰ ਪਾਪਾ ਜੀ ਚੱਲੇ ਆ।
ਐਂ ਹੀ
ਐਤਕੀ ਕੰਮ ਉਲਟਾ ਹੋ ਗਿਆ, ਪੈਪ ਵਾਲਾ ਕੰਮ ਹੋ ਗਿਆ ਸੀ। ਹੁਣ ਅਸੀਂ ਆਏ ਆਧਾਰ ਸ਼ਾਪ ਤੇ ਆਟਾ ਲੈਣ। ਇੱਥੇ ਵੀ ਸਮਾਨ ਬਹੁਤ ਆ, ਆ ਵੇਖੋ।
ਜਿਹੜਾ ਅਸੀਂ ਸਮਾਨ ਲੈਣਾ ਸੀ ਜੀ, ਉਹ ਮਿਲ ਚੁੱਕਿਆ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਮੈਂ ਗਿਆ ਸੀ ਸਾਦਕ ਤੇ ਜਿਹੜਾ ਸਮਾਨ ਲਿਆਉਣਾ ਸੀ ਲੈ ਆਂਦਾ ਤੇ ਪੈਪ ਵੀ ਲੈ ਆਂਦੀ, ਪਰ ਠੰਡ ਬਹੁਤ ਸੀ, ਜਿਵੇਂ ਪੋਹ ਦਾ ਮਹੀਨਾ ਹੁੰਦਾ ਉਵੇਂ ਸੀਗੀ। ਪਰ ਫਿਰ ਉੱਥੋਂ ਠੰਡ ਨੂੰ ਮੱਦੇ ਨਜ਼ਰ ਰੱਖਦੇ ਹੋਏ ਸਾਡਾ ਜੀ ਕੀਤਾ ਕਿ ਅਸੀਂ ਗੱਡੀ ਲੈ ਲਈਏ, ਪਰ ਸਾਡੀ ਜੇਬ ਆਂਦੀ ਪੱਕਾ ਚ ਰਹਿ। ਲੈਣ ਜਾ ਰਹੇ ਹਾਂ ਦੁੱਧ। ਮੰਮਾ, ਡੋਲੂ ਦਾ ਢੱਕਣ, ਦੁੱਧ ਲੈ ਆਈਏ ਦੁੱਧ। ਮੈਂ ਲੈ ਲਿਆ ਸੀ ਦੁੱਧ ਤੇ ਨਾਲ ਕੁਝ ਖਾਣ ਨੂੰ ਇੱਕ ਟੌਫੀ ਲਈ। ਇਹਨੇ ਟੇਸਟੀ ਲਈ, ਟੇਸਟੀ ਕੀ ਖਾਧਾ ਹੀ।
ਚੱਲ ਚੱਲੀਏ।
ਜਾਈ ਸੀ ਨਾ, ਦੁੱਧ ਲੈ ਕੇ ਘਰੇ ਆ ਗਏ ਸੀ ਤੇ ਮੇਰਾ ਇੱਕ ਛੋਟਾ ਜਿਹਾ ਪਲਾਨ ਆ ਕਿ ਉਹ ਹੁਣ ਨਾ ਮੈਂ ਨਾ ਇੰਜ ਕਰੂੰਗਾ, ਮੈਂ ਲੁਕੂੰਗਾ ਮਸ਼ੀਨ ਦੇ ਟੈਂਕ ਦੇ ਵਿੱਚ ਤੇ Ranjit ਨੂੰ ਕਰੂੰਗਾ ਫੋਨ ਕਿ ਤੂੰ ਮੈਨੂੰ ਲੱਭ ਕੇ ਵਿਖਾ, ਤੇ ਉਹ ਗਿਆ ਘਰੇ ਤੇ ਹੁਣ ਮੈਂ ਚੋਰੀ ਛੁਪੇ ਜਾਣਾ ਮਸ਼ੀਨ ਦੇ ਟੈਂਕ ਦੇ ਵਿੱਚ। ਮੈਂ ਨਾ ਮਸ਼ੀਨ ਦੇ ਟੈਂਕ ਉੱਤੇ ਤਾਂ ਚੜ ਗਿਆ ਸੀ, ਪਰ ਨਾ ਉੱਤੇ ਆ ਸਮਾਨ ਬਹੁਤ ਪਿਆ ਤੇ ਸਾਰਾ ਸਮਾਨ ਮੈਨੂੰ ਚੁੱਕਣਾ ਪੈਣਾ, ਤੇ ਜੇ ਉਹਨੂੰ ਲੱਗ ਗਿਆ ਪਤਾ ਕਿ ਉੱਤੇ ਖੜਾਕ ਆਈ ਜਾਂਦਾ ਮਸ਼ੀਨ ਤੇ ਕੋਈ ਹੈਗਾ, ਸਾਰਾ ਪਲਾਨ ਚੌਪਟ ਆ। ਬਾਈ, ਮੈਂ ਫੜਿਆ ਗਿਆ। ਮੈਂ ਤਾਂ ਲੁਕਣ ਲੱਗਾ ਸੀ ਟੈਂਕ ਦੇ ਵਿੱਚ, ਇੰਨੀ ਮਿਹਨਤ ਕਰਕੇ ਇਹਨੇ ਮੈਨੂੰ ਫੜ ਲਿਆ ਪਤਾ ਨਹੀਂ ਕਿਵੇਂ। ਨਾਲੇ ਖੜਕਾ ਵੀ ਨਹੀਂ ਇੰਨਾ ਕਰਨ ਦਿੱਤਾ, ਇੰਨਾ ਸਮਾਨ ਸਾਫ਼ ਕੀਤਾ ਉੱਤੋਂ ਮੈਂ ਮੈਂ ਫੜਿਆ ਗਿਆ। ਮੈਥੋਂ ਨਹੀਂ ਹੋ ਸਕਦਾ ਕੁਝ ਵੀ। ਹੋ ਹੋ ਮਸਾਂ ਇੱਥੇ ਪਹੁੰਚਿਆ ਮੈਂ। ਵਾਹਿਗੁਰੂ। ਚਲੋ, ਫਲਾਪ ਹੋ ਗਿਆ। ਤੈਨੂੰ ਪਤਾ ਕਿਵੇਂ ਲੱਗਾ?
ਉਹ ਮੈਂ ਤਾਂ ਮਸ਼ੀਨ ਤੇ ਮੇਰੀ ਨਿਗਾਹ ਵੱਜਦੀ ਹੁੰਦੀ ਆ, ਇਹਦੇ ਜੋ ਚਾਨਣਾ ਵੱਜਾ ਮੈਨੂੰ ਪਤਾ ਲੱਗ ਗਿਆ ਮੈਂ ਵਿੱਚ
ਅੱਛਾ, ਉਹ ਟਾਰਚ ਵਾਲਾ ਕੰਮ ਔਖਾ ਹੋ ਗਿਆ। ਨਹੀਂ ਤਾਂ ਨਹੀਂ, ਚੱਲ ਕਰ।
ਆਇਆ ਹੁਣ ਬਾਹਰ ਆਇਆ ਹੁਣ।
ਮੈਂ ਨਾ ਤੇਰੇ ਤੇ ਵੀਡੀਓ ਬਣਾਉਣੀ ਸੀ ਕਿ ਮੈਂ ਤੈਨੂੰ ਫੋਨ ਕਰਨਾ ਸੀ ਕਿ ਤੂੰ ਮੈਨੂੰ ਫੜ, ਮੈਨੂੰ ਲੱਭ ਕੇ ਵਿਖਾ ਮੈਂ ਲੁਕਿਆ ਕਿੱਥੇ।
ਹੂੰ ਹਾਂ
ਕੰਮ ਹੀ ਮੇਰੇ ਤੇ ਹੀ ਉਲਟਾ।
ਆਹ ਚੱਲ ਆ ਜਾ ਬਾਹਰ।
ਉਹ ਭਰਾ,
ਥੱਲੇ ਪੌੜੀ ਹੈ ਨੀ ਮੇਰੇ ਵੀਰ, ਧਿਆਨ ਨਾਲ ਥੱਲੇ ਉਤਰੋ, ਟਾਇਰ ਥਾਣੀ ਜਾਓ ਮੇਰੇ ਵੀਰ, ਟਾਇਰ ਥਾਣੀ। ਆ ਫੜਿਆ ਗਿਆ ਜੀ, ਲਓ ਪਹਿਲਾਂ ਹੀ ਫੋਨ ਕਰਨ ਤੋਂ। ਆ ਧਿਆਨ ਨਾਲ ਵੇਖ ਲਓ, ਇਹੀ ਬੰਦਾ
ਕੀ ਕਰ, ਮੈਂ ਤਾਂ ਸਹੀ ਸਾਰੀ ਪੱਗ ਲਿਬੜ ਗਈ।
ਆ ਵੇਖ ਲਓ ਜੀ, ਫੜਿਆ ਗਿਆ।
ਕੋਈ ਨਹੀਂ, ਕਿਸੇ ਦਿਨ ਤਾਂ ਕਰੂੰਗਾ।
ਚੱਲ ਥੱਲੇ ਉਤਰ
ਵਾਹ, ਤੂੰ ਮੈਨੂੰ ਫੜ ਕਿਵੇਂ ਲਿਆ?
ਯਾਰ, ਤੂੰ ਥੱਲੇ ਉਤਰ।
ਤੂੰ ਥੱਲੇ ਚਾਨਣ ਕਰ।
ਉਸਤਾਦ ਬੰਦੇ ਅਸੀਂ ਕਮਲਿਆ।
ਉਹ ਅੱਛਾ, ਉਹ ਜਿਹੜਾ ਇੱਥੇ ਬਾਲਾ ਸੀ ਉਹਦੇ ਖੜਕੇ ਨਾਲ ਆਇਆ ਤੂੰ? ਹਾਂ, ਜਾ ਯਾਰ, ਮੈਂ ਪੰਜ ਮਿੰਟ ਹੋਰ ਵੇਟ ਕਰ ਲੈਂਦਾ।
ਨਾ ਮੈਂ ਤਾਂ ਬੂਹਾ ਢੋਣ ਆਇਆ ਸੀ।
ਮੇਰੇ ਵਿੱਚ ਵੀ ਵਾਲੀ ਪਤਾ ਨਹੀਂ ਕਿਹੜਾ ਕਿਹੜਾ ਕੀੜਾ ਸੀ ਮੇਰੇ ਵਿੱਚ ਬੁੜਕ ਰਿਹਾ ਸੀ।
ਓਏ ਟੂਟੀ ਦੇ ਨਾ ਪੈਰ ਮਾਰਦੀ। ਹੂੰ ਉਹ ਜਿਹੜਾ ਸਾਬਣ ਦੇ ਇੱਕ ਪਰਸੈਂਟ ਨਾਲ ਖਤਮ ਨਹੀਂ ਨਾ ਹੁੰਦਾ, ਉਹ ਵਾਲਾ।
ਆਇਆ ਹੁਣ ਤੂੰ ਵੀ ਥੱਲੇ ਆਇਆ।
ਮੈਂ ਤਾਂ ਆਈ ਜਦੋਂ ਪਰੇ ਜਾ, ਮੇਰੇ ਤਾਂ ਹੱਥਾਂ ਤੇ ਰਟੀ ਜਾਂਦਾ ਉਹਨਾਂ ਨੇ ਇਹਨਾਂ ਨੂੰ ਮੈਨੂੰ
ਹੁਣ ਮੇਰਾ ਅਹ, ਬਈ ਮੈਨੂੰ ਇੱਕ ਦੂਜੀ ਅਹ, ਜਗ੍ਹਾ ਦਾ ਪਤਾ ਲੱਗ ਗਿਆ, ਹੁਣ ਮੈਂ ਉੱਥੇ ਲੱਗੂੰਗਾ।
ਵਾਇਆ ਮੇਰੇ ਹੱਥਾਂ 'ਚ।
ਚੱਲ ਮੈਂ ਤਾਂ ਬਈ prank ਕਰਦਾ ਕਰਦਾ ਫੜਿਆ ਗਿਆ, ਅਗਲੀ ਵਾਰੀ ਕਰੂੰਗਾ
ਇਹਦਾ ਬਈ ਮਿੰਟ 'ਚ ਫੜਿਆ ਗਿਆ, ਦਿਮਾਗ ਬਾਹਲਾ ਛੋਟਾ ਵੀ।
ਜੇ
ਜਿੱਥੇ ਬੈਠਾ ਸੀ ਨਾ ਉੱਥੇ ਤਾਂ ਜੁਗਨੂ ਜਗਦਾ ਦੇਖ ਜੇ, ਇਹਦਾ ਫੇਰ ਐਡਾ ਮੋਬਾਈਲ ਜਗਾਈ ਫਿਰ।
ਤੇ ਬਈ ਇਹਦੇ ਨਾਲ ਮੈਂ ਇੱਕ ਹੋਰ prank ਕਰੂੰਗਾ। ਕਮੈਂਟ 'ਚ ਦੱਸਿਓ, ਭਾਵੇਂ ਸੈਂਤੀ ਅਠੱਤੀ ਜਾਣੇ ਸਬਸਕ੍ਰਾਈਬਰ ਆ ਮੇਰੇ, ਦੱਸ ਦਿਓ ਜੇ ਜਿੰਨੇ ਵੀ ਆ ਕਮੈਂਟ ਦੇ ਵਿੱਚ ਕਿ ਇਹਦੇ ਨਾਲ ਕੀ prank ਕੀਤਾ ਜਾਵੇ। ਜੇ ਵੀਡੀਓ ਵਧੀਆ ਲੱਗੀ ਹੋਵੇ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਆਪ ਜੀ ਦਾ ਧੰਨਵਾਦ ਦਿਲੋਂ।
ਓਕੇ।